ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਡਾ ਛੋਟਾ ਵੀਰ ਲੱਖਾ ਚੂੜ ਚੱਕ, ਦੀਵਾਨ ਟੋਡਰਮਲ ਚੈਰੀਟੇਬਲ ਸੁਸਾਇਟੀ ਵੱਲੋਂ ਕਰਤਾਰ ਨਗਰ ਖੰਨੇ ਪਹੁੰਚਿਆ ਜੀ। ਤੇ ਇਹ ਮਾਤਾ ਜੀ ਊਸ਼ਾ ਰਾਣੀ ਨੇ, ਹਿੰਦੂ ਪਰਿਵਾਰ ਚੋਂ। ਇਹਨਾਂ ਦੇ ਬੱਚੇ ਦਾ ਜੀ ਐਕਸੀਡੈਂਟ ਹੋ ਗਿਆ ਸੀ। ਪਹਿਲਾਂ ਤਾਂ ਮੈਂ ਵੀਰ ਦਾ ਜਿਹੜਾ ਦੇਖ ਲਓ ਆਹ ਹਾਲਾਤਾਂ 'ਚ ਆ ਜੀ। ਇਹ ਇਲਾਜ ਹਸਪੀਟਲ 'ਚ ਹੋਣਾ ਸੀ ਜੀ, ਪੈਸੇ ਦੀ ਕਮੀ ਕਾਰਨ ਇਸ ਬੱਚੇ ਨੂੰ ਘਰੇ ਹੀ ਪਾਈ ਬੈਠੇ ਆ ਜੀ। ਤੇ ਇਹ ਮਾਤਾ ਨੇ ਇਹਨਾਂ ਦੇ। ਮਾਤਾ, ਕੀ ਹੋ ਗਿਆ ਸੀ ਬੱਚੇ ਨੂੰ?
ਇਹਦਾ ਐਕਸੀਡੈਂਟ ਹੋ ਗਿਆ ਜੀ।
ਐਕਸੀਡੈਂਟ ਹੋ ਗਿਆ ਸੀ। ਕਿੰਨਾ ਟਾਈਮ ਹੋ ਗਿਆ?
ਸੱਤ ਮਹੀਨੇ ਹੋ ਗਏ ਜੀ ਇਹਦਾ ਐਕਸੀਡੈਂਟ ਹੋਏ।
ਕੌਣ ਸਾਂਭਦਾ?
ਇਹਨੂੰ ਇਹੀ ਸਮਝੀ, ਕੋਈ ਨਹੀਂ ਸਾਂਭਣ ਵਾਲਾ ਹੈਗਾ ਜੀ।
ਕੋਈ ਨਹੀਂ ਸਾਂਭਣ ਵਾਲਾ।
ਇਹਨੂੰ ਕੁਛ ਹੋ ਗਿਆ, ਮੇਰੀ ਅਰਥੀ ਨੂੰ ਮੋਢਾ ਕੌਣ ਦਊਗਾ? ਕੋਈ ਨਹੀਂ ਦੇਣ ਵਾਲਾ ਹੈਗਾ।
ਓ ਮਾਈ ਗॉड, ਬੱਚੇ ਨੂੰ ਕੁਛ ਹੋ ਗਿਆ ਤਾਂ ਮੇਰੀ ਅਰਥੀ ਨੂੰ ਮੋਢਾ ਕੌਣ ਦੇ। ਤੇ ਇਹਦਾ ਇਲਾਜ ਘਰੇ ਕਦੋਂ ਰੱਖੀ ਬੈਠੇ ਆ?
ਪੈਸਿਆਂ ਪਿੱਛੋਂ, ਪੈਸਾ ਨਹੀਂ ਹੈਗਾ ਕੋਈ। ਪੈਸਿਆਂ ਪਿੱਛੇ ਘਰੇ ਪਾਈ ਬੈਠੇ ਆ।
ਓਕੇ ਜੀ। ਦੋ ਤਰੀਕ ਨੂੰ ਅਪਰੇਸ਼ਨ ਆ ਇਹਨਾਂ ਦਾ, ਤੇ ਦੋ ਤਰੀਕ ਨੂੰ ਇਸ ਵੀਰ ਦਾ ਅਪਰੇਸ਼ਨ ਆ ਜੀ। ਦੋ ਅਗਸਤ ਨੂੰ, ਦੋ ਅਗਸਤ ਨੂੰ, ਹਾਂ, ਅਗਲੇ ਮਹੀਨੇ ਜੀ ਇਸ ਬੱਚੇ ਦਾ ਅਪਰੇਸ਼ਨ ਆ।
ਅਗਸਤ, ਦੋ ਅਗਸਤ।
ਤੇ ਬਾਕੀ ਮੈਂ ਦਿਖਾ ਵੀ ਦੇਣਾ। ਵੀਰ ਜੀ ਆਇਓ ਮਾੜਾ ਜਿਹਾ ਬੈਕ ਸਾਈਡ। ਦੇਖੋ ਜੀ, ਵਿਚਾਰਾ ਮੰਜੇ ਤੇ ਪਿਆ, ਇਹਦਾ ਬਹੁਤ ਜ਼ਿਆਦਾ ਬੁਰਾ ਹਾਲ ਆ। ਤਾਂ ਮੈਂ ਦੇਖ ਕੇ ਰੂਹ ਕੰਬਦੀ ਆ। ਓ ਮਾਈ ਗॉड। ਬਸ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਜੀ ਵੀ ਇਸ ਬੱਚੇ ਦੇ ਇਲਾਜ ਵਾਸਤੇ ਸੰਗਤ ਅੱਗੇ ਆਵੇ, ਤਾਂ ਜੋ ਇਹ ਜਿਹੜੀ ਮਾਂ ਵਾ ਤੇ ਇਹ ਕੁਛ ਆਪਣੇ ਬੱਚੇ ਨਾਲ ਟਾਈਮ ਸਪੈਂਡ ਕਰ ਸਕੇ। ਦੇਖੋ ਤੜਫਦੀ ਪਈ ਆ ਮਾਂ, ਕਿਉਂਕਿ ਪੈਸੇ ਨਾ ਹੋਣ ਕਾਰਨ ਘਰੇ ਰੱਖੀ ਬੈਠੀ ਆ। ਦੁਖੀ ਵੀ ਨਹੀਂ ਦੇਖ ਸਕਦੀ ਆਪਦੇ ਪੁੱਤ ਨੂੰ, ਤੇ ਆਪਦੇ ਪੁੱਤ ਨੂੰ ਠੀਕ ਵੀ ਨਹੀਂ ਕਰ ਸਕਦੀ ਕਿਉਂਕਿ ਪੈਸਾ ਹੈ ਨਹੀਂਗਾ। ਤੇ ਸੰਗਤ ਦੇ ਚਰਨਾਂ 'ਚ ਬੇਨਤੀ ਆ। ਦੇਖੋ ਜਦੋਂ ਇਹਨੂੰ ਕੁਛ ਪਤਾ ਨਹੀਂ ਲੱਗਦਾ, ਪਰ ਦਿਲ ਇਹਦਾ ਵੀ ਭਰਿਆ ਆ, ਰੋ ਪਿਆ, ਅੱਖਾਂ ਅੱਖਾਂ 'ਚੋਂ ਦੇਖੋ ਪਾਣੀ। ਓ ਮਾਈ ਗॉड। ਸੰਗਤ ਜੀ ਬੋਲ ਨਹੀਂ ਸਕਦਾ, ਪਰ ਅੱਖਾਂ ਤੁਸੀਂ ਦੇਖ ਪੜ੍ਹ ਸਕਦੇ ਹੋ ਵੀ ਅੱਖਾਂ ਰੋ ਰਿਹਾ। ਸੰਗਤ ਦੇ ਚਰਨਾਂ 'ਚ ਬੇਨਤੀ ਹੈ ਜੀ, ਆਪਾਂ ਇਸ ਬੱਚੇ ਨੂੰ ਦੋ ਤਰੀਕ ਨੂੰ ਲੈ ਕੇ ਜਾਣਾ ਜੀ ਅਪਰੇਸ਼ਨ ਵਾਸਤੇ। ਸਾਡਾ ਜ਼ਰੂਰ ਸਾਥ ਦਿਓ। ਸਾਡਾ ਮੋਬਾਈਲ ਨੰਬਰ ਆ ਨੜਿਨਵੇਂ ਛੇ ਨੜਿਨਵੇਂ ਉੱਨੀ ਤਿੰਨ ਸੌ ਸੋਲਾਂ। ਦੀਵਾਨ ਟੋਡਰਮਲ ਚੈਰੀਟੇਬਲ ਸੁਸਾਇਟੀ ਨੇ ਇਸ ਬੱਚੇ ਦਾ ਜਿਹੜਾ ਜਿਹੜਾ ਅਪਰੇਸ਼ਨ ਦਾ ਖਰਚਾ ਚੁੱਕਿਆ ਜੀ। ਤੇ ਸਾਡਾ ਜ਼ਰੂਰ ਸਾਥ ਦਿਓ, ਕਿਉਂਕਿ ਜਿਹੜੇ ਵੀ ਉਪਰਾਲੇ ਚੱਲਦੇ ਆ ਸੰਗਤ ਦੇ ਐਨ ਆਰ ਆਈ ਵੀਰਾਂ ਭੈਣਾਂ ਦੇ ਜਿਹੜੇ ਭੇਜੇ ਦਸਵੰਧ ਨਾਲ ਚੱਲਦੇ ਆ ਜੀ। ਇਸ ਵੀਰ ਵਾਸਤੇ ਵੀ ਆਪਾਂ ਥੋੜ੍ਹਾ ਥੋੜ੍ਹਾ ਦਸਵੰਧ ਕੱਢੀਏ ਤਾਂ ਜੋ ਇਸ ਵੀਰ ਦਾ ਵੀ ਕੋਈ ਵਧੀਆ ਹੱਲ ਹੋ ਸਕੇ, ਠੀਕ ਹੋ ਸਕੇ ਬੱਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।